ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕਿਸਾਨ ਸੰਗਠਨਾਂ ਵੱਲੋਂ 30 ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ। ਇਸ ਦੇ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਨ ਸਿੰਘ ਪੰਧੇਰ ਵੱਲੋਂ ਅੰਮ੍ਰਿਤਸਰ ਵਿੱਚ ਇਕੱਲੇ-ਇਕੱਲੇ ਦੁਕਾਨਦਾਰ, ਰੇਹੜੀ ਫੜ੍ਹੀ ਤੇ ਪਹੁੰਚ ਕੇ ਉਹਨਾਂ ਨੂੰ ਬੰਦ ਦੀ ਅਪੀਲ ਕੀਤੀ ਗਈ। Bureau report, GKR TV.
मैं सरवण सिंह पंधेर, दोनों फोरमों का कोऑर्डिनेटर बोल रहा हूँ। इस समय अमृतसर गोल्डन गेट मेरे पीछे नजर आ रहा है। ये आज हम लोग पंजाब बंद की मुहिम चला रहे हैं। बरसात हो रही है, फिर भी किसान बड़ी तादाद में पंजाब बंद को सफल करने के लिए हर गली, हर कूचे तक, पूरे अमृतसर की लगभग 14 रोड्स हैं जो अमृतसर सिटी को आती, 14 की 14 रोड के ऊपर जो है ये काफिला चल रहा है। और बड़ी तादाद में शहरियों ने कहा है, दुकानदारों ने कहा है, सब्जी बेचने वालों ने कहा है, ये थ्री व्हीलर वालों ने कहा है, सारे ट्रांसपोर्टरों ने बोला भी हम 30 को पंजाब बंद रखेंगे। ये अमृतसर अभी जहां अंतर्राज्यीय बस अड्डा, वहां जाएंगे हम लोग और ये लगातार हम लोग चल रहे हैं और 30 का बंद मोदी सरकार की जड़ें हिला देगा और ये भी मांग करेगा कि अकाली दल, कांग्रेस, आम आदमी पार्टी अपनी स्थिति को स्पष्ट करे कि वो पंजाब बंद के साथ है या सरकार के साथ है। धन्यवाद।
ਨਾਮ ਦੱਸ ਕੇ ਕਿਹੜੀ ਯੂਨੀਅਨ ਦੇ ਨਾਲ ਸੰਬੰਧ ਰੱਖਦੇ ਹੋ?
ਮੈਂ ਜੀ ਸਰਤਾਜ ਸਿੰਘ ਬੋਹੜਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗੁਰੂ ਕੇ ਬਾਗ ਤੋਂ ਜ਼ੋਨ ਆਗੂ।
ਕੀ ਅਪੀਲ ਕੀਤੀ ਜਾ ਰਹੀ ਹੈ ਤੇ ਕਿਸ ਤਰੀਕੇ ਕੀਤੀ ਜਾ ਰਹੀ ਹੈ?
ਵੇਖੋ ਜੀ, ਜਿਵੇਂ ਕਿ ਸਾਰੇ ਤਾਂ ਜਾਣਦੇ ਆ, ਪਿਛਲੇ 10 ਮਹੀਨਿਆਂ ਤੋਂ ਜਿਹੜਾ ਪੰਜਾਬ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਅੰਦੋਲਨ ਚੱਲ ਰਿਹਾ ਵਾ, ਉਹਦੇ ਸਬੰਧ ਦੇ ਵਿੱਚ ਹੀ ਉਹਦੇ ਰੋਸ ਵਜੋਂ 30 ਤਰੀਕ ਨੂੰ ਆਪਾਂ ਪੂਰੇ ਪੰਜਾਬ ਦੋਵਾਂ ਫੋਰਮਾਂ ਵੱਲੋਂ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਆ। ਉਹਦੇ ਵਿੱਚ 30 ਤਰੀਕ ਨੂੰ ਬੰਦ ਦਾ ਆਪਾਂ 2 ਦਿਨ ਪਹਿਲਾਂ ਸਾਰੇ ਦੁਕਾਨਦਾਰਾਂ ਨੂੰ ਸੱਦਾ ਦੇ ਰਹੇ ਹਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ। ਵੈਸੇ ਤਾਂ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਕੋਈ ਬੰਦਾ ਉਹਦੇ ਨਾਲ ਜੁੜਿਆ ਹੋਇਆ ਵਾ, ਫਿਰ ਵੀ ਆਪਾਂ ਉਹਨਾਂ ਦਾ ਸਮਰਥਨ ਜਤਾਉਣ ਵਾਸਤੇ ਨਾਲ ਉਹਨਾਂ ਦੀ ਸਾਰੇ ਵਾਸਤੇ ਆਪਾਂ 2 ਦਿਨ ਪਹਿਲਾਂ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਸੜਕਾਂ ਬਾਹਰ ਤੋਂ ਆਉਂਦੀਆਂ, ਸਾਰੇ ਤੇ ਸਾਡੀ ਜਥੇਬੰਦੀ ਇਸੇ ਕੰਮ ਤੇ ਲੱਗੀ ਹੋਈ ਆ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਕਸਬੇ ਆ ਜਾਂ ਜਿੰਨੇ ਵੀ ਸ਼ਹਿਰ ਆ, ਉਹਨਾਂ ਨੂੰ ਪਹਿਲਾਂ ਹੀ ਅੱਜ 27 ਤਰੀਕ ਜਿਵੇਂ ਕਿ ਹੋਈ ਆ ਤੇ 30 ਤਰੀਕ ਬੰਦ ਵਾਸਤੇ ਆਪਾਂ ਪਹਿਲਾਂ ਹੀ ਉਹਨਾਂ ਦਾ ਸਹਿਯੋਗ ਮੰਗ ਰਹੇ ਆ। ਠੀਕ ਹੈ, ਸਹਿਯੋਗ ਦੇਣਾ ਵੀ ਹੀ ਚਾਹੀਦਾ ਵਾ, ਕਿਉਂਕਿ ਕਿਸਾਨੀ ਮੰਗਾਂ ਸਿਰਫ ਕਿਸਾਨ ਦੇ ਨਾਲ ਨਹੀਂ ਜੁੜੀਆਂ। ਇਹ ਸਾਡਾ ਜਿਹੜਾ ਵੀ ਬੰਦਾ ਇਹ ਰੋਟੀ ਖਾਂਦਾ ਵਾ, ਹਰ ਇੱਕ ਕਿੱਤੇ ਦੇ ਨਾਲ, ਇਹ ਕਿਸਾਨੀ ਕਿੱਤੇ ਦੇ ਨਾਲ ਹਰ ਬੰਦਾ ਜੁੜਿਆ ਹੋਇਆ ਵਾ।
ਹਰ ਇੱਕ ਕਿੱਤੇ ਦੇ ਨਾਲ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਿਵੇਂ ਕਿ ਸਾਡੇ ਬਜ਼ੁਰਗ ਲੀਡਰ ਜਿਹੜੇ ਆ ਪਿਛਲੇ 32 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ, ਉਹ ਸਾਡੇ ਵਾਸਤੇ ਹੀ ਬੈਠੇ ਆ, ਨਾ ਕਿ ਉਹਨਾਂ ਦੀ ਕੋਈ ਨਿੱਜੀ ਲੜਾਈ, ਨਾ ਕੋਈ ਉਹਨਾਂ ਦਾ ਵੱਟ ਬੰਨੇ ਦਾ ਕਿਸੇ ਨਾਲ ਰੌਲਾ ਵਾ। ਤੇ ਆਪਾਂ ਸਾਰੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਾਂਗੇ ਵੀ 30 ਤਰੀਕ ਨੂੰ ਪੂਰੇ ਪੰਜਾਬ ਨੂੰ ਬੰਦ ਕਰਕੇ ਸਾਡਾ ਭਰਪੂਰ ਸਹਿਯੋਗ ਦਿੱਤਾ ਜਾਏ। ਧੰਨਵਾਦ।
ਮੈਂ ਅੰਗਰੇਜ਼ ਸਿੰਘ ਸੈਂਸਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਪ੍ਰਧਾਨ ਜੀ, ਕੀ ਅਪੀਲ ਕੀਤੀ ਜਾ ਰਹੀ ਹੈ ਤੇ ਕਿੱਦਣ ਦੀ ਅਪੀਲ ਕੀਤੀ ਜਾ ਰਹੀ ਹੈ?
ਜੋਨ ਪ੍ਰਧਾਨ ਬੇਦੀ ਕਰ। ਵੇਖੋ ਜੀ, ਤੁਸੀਂ ਸਾਰੇ ਜਾਣਦੇ ਜੇ ਵੀ ਜਿਹੜਾ ਕਿਸਾਨੀ ਮੋਰਚਾ 2 ਜਿਹੜਾ ਉਹ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜਾ ਚੱਲ ਰਿਹਾ ਆ, ਤੇ ਉਹਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੱਜ 32ਵੇਂ ਦਿਨ ਜਿਹੜਾ ਮਰਨ ਵਰਤ ਤੇ ਬੈਠੇ ਆ। ਤੇ ਉਹਦੇ ਵਿੱਚ ਦੇਖੋ, ਸਰਕਾਰ ਜਿਹੜੀ ਸਾਡੇ ਪ੍ਰਧਾਨ ਮੰਤਰੀ ਜੀ ਆ, ਉਹਨਾਂ ਨੇ ਉਹਨਾਂ ਦੇ ਕੁਝ ਵੀ ਅਜੇ ਤੱਕ ਮੂੰਹੋਂ ਜਿਹੜਾ ਬੋਲ ਨਹੀਂ ਬੋਲਿਆ। ਸੋ ਅਸੀਂ ਉਹਨਾਂ ਨੂੰ ਲੈ ਕੇ ਤੇ ਜਿਹੜਾ 30 ਤਰੀਕ ਨੂੰ ਪੰਜਾਬ ਵਾਸੀਆਂ ਨੂੰ ਜਿਹੜੀ ਆਪਣਾ ਪੰਜਾਬ ਬੰਦ ਕਰਨ ਦੀ ਅਪੀਲ ਕਰ ਰਹੇ ਆ, ਉਹਦੇ ਵਿੱਚ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਬੰਦ ਕੀਤਾ ਜਾਵੇ। ਉਹਦੇ ਤੇ ਆਪਾਂ ਸਾਰਿਆਂ ਨੂੰ ਰਿਕੁਐਸਟ ਵੀ ਕਰ ਰਹੇ ਹਰ ਦੁਕਾਨਦਾਰ ਨੂੰ, ਤੇ ਉਹਦੇ ਵਾਸਤੇ ਆਪਣਾ ਆ ਜਿਹੜਾ ਲੀਫਲੈਟ ਇਹ ਵੀ ਵੰਡ ਰਹੇ ਆ, ਸਾਰਿਆਂ ਨੂੰ ਜਾਗਰੂਕ ਕਰ ਰਹੇ ਆ ਕਿ ਅਸੀਂ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਉਹ ਬੰਦ ਕਰਨ ਜਾ ਰਹੇ ਆ। ਉਹਦੇ ਵਿੱਚ 23 ਫਸਲਾਂ ਦੀ ਜਿਹੜਾ ਗਰੰਟੀ ਕਾਨੂੰਨ ਜਿਹੜਾ ਸੀ ਉਹਦੀ ਮੰਗ ਆ। ਤਿੰਨ ਕਾਲੇ ਕਾਨੂੰਨ ਜਿਹੜੇ ਆ, ਜਿਹੜੇ ਕੇਂਦਰ ਸਰਕਾਰ ਪਹਿਲੋਂ ਲੈ ਕੇ ਆਈ ਸੀ, ਉਹਨੂੰ ਫਿਰ ਟੇਢੇ ਰੂਪ ਨਾਲ ਜਿਹੜਾ ਉਹ ਹਰ ਸੂਬੇ ਦੇ ਹੱਥ 'ਚ ਪਕੜਾਤੇ ਆ ਕਿ ਇਹਨਾਂ ਨੂੰ ਜਿਹੜਾ ਫੇਰ ਲਾਗੂ ਕਰੋ। ਸੋ ਉਹੀ ਮੰਗਾਂ ਨੇ ਸਾਡੀਆਂ, ਜਿਨ੍ਹਾਂ ਤੋਂ ਮੋਦੀ ਸਰਕਾਰ ਵਾਅਦੇ ਕਰਕੇ ਮੁੱਕਰੀ, ਉਹੀ ਮੰਗਾਂ ਨੂੰ ਲੈ ਕੇ ਜਿਹੜਾ ਅੰਦੋਲਨ ਚੱਲ ਰਿਹਾ। ਤੇ ਉਹਦੇ ਸੰਬੰਧ
ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ? ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ
ਵੇਖੋ ਜੀ, ਲੁਹਾਰਕਾ ਰੋਡ ਤੋਂ ਚੱਲ ਕੇ ਅਸੀਂ ਪਿੱਛੋਂ ਜਗਦੇਵ ਕਲਾਂ ਤੋਂ ਆ ਰਹੇ ਹਾਂ, ਤੇ ਜਿਸ ਵੀ ਦੁਕਾਨਦਾਰ ਕੋਲ ਅਸੀਂ ਜਾਂਦੇ ਹਾਂ, ਉਹ ਪਹਿਲੋਂ ਹੱਥ ਜੋੜ ਕੇ ਅੱਗੇ ਖੜਾ ਹੋ ਕੇ ਇਹ ਗੱਲ ਕਹਿੰਦਾ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਸਾਥ ਦੇਵਾਂਗੇ ਤੇ ਸਾਨੂੰ ਪਤਾ ਆ। ਕਈ ਦੁਕਾਨਦਾਰ ਵੀਰਾਂ ਨੇ ਤੇ ਸਾਨੂੰ ਸਟੇਟਸ ਆਪਣੇ ਫੋਨ ਦੇ ਉੱਤੇ ਲੱਗੇ ਵਿਖਾਏ ਆ ਕਿ ਆਹ ਵੇਖੋ, ਅਸੀਂ ਸਮਰਥਨ ਕਰ ਰਹੇ ਹਾਂ, ਅਸੀਂ ਸਟੇਟਸ ਵੀ ਲਾ ਰਹੇ ਹਾਂ, ਅਸੀਂ ਆਪਣੇ ਤੌਰ ਤੇ ਵੀ ਜਿਹੜਾ ਉਹ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਬੰਦ ਕਰਨ ਵਾਸਤੇ।
ਹਰ ਇੱਕ ਯੂਨੀਅਨ ਦੇ ਵੱਲੋਂ ਜਿਹੜਾ ਸਮਰਥਨ ਦਿੱਤਾ ਜਾ ਰਿਹਾ ਤੁਹਾਡਾ ਜੀ?
ਵੇਖੋ ਜੀ, ਜਿਹੜੇ ਹਰ ਦੁਨੀਆ ਵੱਲੋਂ ਜਿਹੜਾ ਸਮਰਥਨ ਦਿੱਤਾ ਜਾ ਰਿਹਾ, ਚਾਹੇ ਉਹ ਟਰਾਂਸਪੋਰਟ ਆ, ਚਾਹੇ ਉਹ ਸਕੂਲ, ਮਤਲਬ ਸਾਰਿਆਂ ਵੱਲੋਂ ਸਾਥ ਦਿੱਤਾ ਜਾ ਰਿਹਾ।